ਦੀ ਫਿਲਮ ਦੀ ਸ਼ੂਟਿੰਗ ਨੂੰ ਲੈ ਕੇ ਵਿਵਾਦ ਹੋਇਆ ਤੇ ਪਿੰਡ ਵਾਸੀਆਂ ਨੇ ਪ੍ਰਤੀਕਰਮ ਦਿੱਤਾ ਹੈ। ਪਿੰਡ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਉਹ ਸ਼ੂਟਿੰਗ ਤੋਂ ਖੁਸ਼ ਹਨ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਨਹੀਂ ਹੈ। ਦੱਸਦੇ ਕਿ ਪਿੰਡ ਖੇੜਾ ਦੇ ਵਿੱਚ ਬਾਲੀਵੁੱਡ ਅਦਾਕਾਰ ਰਣਵੀਰ ਸਿੰਘ ਸ਼ੂਟਿੰਗ ਕਰ ਰਹੇ ਹਨ ਅਤੇ ਫਿਲਮ ਦੇ ਇੱਕ ਸੀਨ ਦੇ ਵਿੱਚ ਸ਼ੂਟਿੰਗ ਕਰਦੇ ਹੋਏ ਉਹਨਾਂ ਦੇ ਵੱਲੋਂ ਪਾਕਿਸਤਾਨ ਦੇ ਝੰਡੇ ਦਾ ਇਸਤੇਮਾਲ ਕੀਤਾ ਗਿਆ ਹੈ, ਜਿਸ ਨੂੰ ਕਿ ਲੈ ਕੇ ਵਿਰੋਧ ਜਤਾਇਆ ਜਾ ਰਿਹਾ ਹੈ।
ਨਾ ਇੱਥੇ ਫਿਲਮ ਦੀ ਸ਼ੂਟਿੰਗ ਹੋਈ ਹੈ, ਰਣਵੀਰ ਸਿੰਘ ਦੀ ਕੋਈ ਸ਼ੂਟਿੰਗ ਹੋ ਰਹੀ ਹੋ ਰਹੀ ਸੀ ਮੂਵੀ ਦੀ, ਉਹ ਸਾਨੂੰ ਨਾਂ ਨਹੀਂ ਪਤਾ ਜੀ ਉਹਦਾ।
ਅੱਛਾ ਜੀ, ਕਿੱਦਾਂ ਦੇ ਸੀਨ ਲਏ ਗਏ ਪਿੰਡ ਦੇ ਵਿੱਚ?
ਹਾਂ ਮਾ ਸੀਨ ਵਧੀਆ ਸੀਗੇ ਜੀ, ਪੂਰੇ ਵਧੀਆ, ਇਕੱਠ ਇਕੱਠ ਦਾ ਮਾਹੌਲ ਸੀਗਾ ਪੂਰਾ। ਅੱਜ ਪਹਿਲੀ ਵਾਰ ਸ਼ੂਟਿੰਗ ਹੋਈ ਹੈ ਇੱਥੇ ਤੇ ਬੱਚੇ ਵੀ ਖੁਸ਼ ਸੀਗੇ, ਨੌਜਵਾਨ ਵੀ ਸਾਰੇ ਖੁਸ਼ ਸੀਗੇ।
ਅੱਛਾ, ਪਾਕਿਸਤਾਨੀ ਦ੍ਰਿਸ਼ ਦਿਖਾਏ ਗਏ ਵਿੱਚ ਪਿੰਡ ਵਾਲਾ।
ਹਾਂ ਵੀਰੇ, ਪਾਕਿਸਤਾਨੀ ਝੰਡੇ ਦਿਖਾ ਦਿਖਾਏ ਗਏ ਨੇ ਤੇ ਕੋਈ ਨਾ ਰੂਲ ਰੂਲ ਹੋਊਗਾ ਪਾਕਿਸਤਾਨ ਵੱਲੋਂ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਤੇ ਸਾਡਾ ਹਾਂ, ਗੋਲੀਆਂ ਦਾ ਸੀਨ ਵੀ ਚੱਲਿਆ।
ਗੋਲੀਆਂ ਗੁਲੀਆਂ ਵਾਲੇ ਸੀਨ ਵੀ ਚੱਲੇ ਇੱਥੇ।
ਨੌਜਵਾਨ ਮੁੰਡਾ ਵੀਰੇ ਪੰਜਾਬ ਦਾ ਹਨਾ ਮੂਹਰੇ ਆ ਰਿਹਾ ਵਾ, ਸਾਨੂੰ ਇਹੀ ਵਧੀਆ ਸੀਗਾ।
ਹੂੰ।
ਵਧੀਆ ਮੂਵੀ ਹੈ ਜੀ, ਕਹਿੰਦੇ ਦੇਖਿਓ ਜਰੂਰ, ਪੰਜ ਦਸੰਬਰ ਨੂੰ ਆ ਰਹੀ ਹੈ ਮੂਵੀ।
ਕਿੰਨੀ ਜਗ੍ਹਾ ਦੇ ਉੱਤੇ ਬਾਈ ਸੈੱਟ ਲੱਗੇ ਸੀ ਪਿੰਡ 'ਚ?
ਤੇ ਸੈੱਟ ਕਾਫੀ ਮਤਲਬ ਪਿੰਡ ਦੇ ਵਿੱਚ ਹੀ ਜ਼ਿਆਦਾਤਰ ਸ਼ੂਟ ਹੋਈ ਆ ਮੂਵੀ, ਦੋ ਤਿੰਨ ਜਗ੍ਹਾ ਤੇ ਸ਼ੂਟ ਕੀਤਾ ਜੀ ਉਹਨਾਂ ਨੇ।
ਕਹਿੰਦੇ ਪਿੰਡ ਤੋਂ ਬਾਹਰ ਵੀ ਕਿਤੇ ਹੋਈ ਆ ਸ਼ੂਟਿੰਗ।
ਤੇ ਨਹੀਂ ਬਾ।